ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਕਉ। ਤੂੰ ਠਾਕੁਰ ਊਚ ਭਗਵਾਨਾ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤ। ਗੁਰ ਸਤਿਗੁਰ ਸੰਗ ਗਿਰੇ ਹਮ ਥਾਪੇ। ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ।
ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ। ਬੜੇ ਹੀ ਭਾਗ ਹਨ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ, ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸਰਬ ਭੂਤ ਆਪ ਵਰਤਾਰਾ, ਸਰਬ ਨੈਣ ਆਪ ਪੇਖਣਹਾਰਾ।
ਇਹ ਪਾਵਨ ਸ਼ਬਦ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇਨਸਾਨ ਨੂੰ ਸਮਝਾ ਰਹੇ ਨੇ। ਸਰਬ ਸਾਰੇ, ਭੂਤ ਕਹਿੰਦੇ ਨੇ ਜੀਵ, 84 ਲੱਖ ਜੀਵ, 84 ਲੱਖ ਜੂਨ, ਸਰਬ ਭੂਤ ਆਪ ਵਰਤਾਰਾ, ਸਾਰਿਆਂ ਦੇ ਵਿੱਚ ਰੱਬ ਨੇ ਆਪਣਾ ਵਰਤਾਰਾ ਕੀਤਾ ਹੋਇਆ ਹੈ। ਆਪਣਾ ਵਰਤਾਰਾ ਕਰਕੇ ਆਪਣੇ ਆਪ ਨੂੰ ਸਾਰਿਆਂ ਦੇ ਅੰਦਰ ਮੌਜੂਦ ਰੱਖ ਕੇ, ਹੁਣ ਜਿਹੜੀ ਸਾਡੀ ਅੱਖ ਵੇਖਣ ਵਾਲੀ ਹੈ, ਸਤਿਗੁਰੂ ਕਹਿੰਦੇ ਨੇ ਸਰਬ ਨੈਣ ਆਪ ਪੇਖਣਹਾਰਾ। ਸਾਡੇ ਨੈਣਾਂ ਦੇ ਜ਼ਰੀਏ ਜਾਂ ਸਾਡੇ ਕਰਮਾਂ ਦੇ ਜ਼ਰੀਏ ਜੋ ਵੀ ਸਾਡਾ ਜ਼ਿੰਦਗੀ ਦੇ ਵਿੱਚ ਅਸੀਂ ਕਰਦੇ ਹਾਂ, ਉਹਨਾਂ ਦੇ ਜ਼ਰੀਏ ਰੱਬ ਜੀ ਸਭ ਕੁਝ ਵੇਖਦੇ ਪਏ ਨੇ। ਸਰਬ ਨੈਣ ਆਪ ਪੇਖਣਹਾਰਾ। ਪਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਕਿੰਨਾ ਕੁ ਰੱਬ ਦੇ ਨੇੜੇ ਹੈ, ਕਿੰਨਾ ਕੁ ਰੱਬ ਦੇ ਦੂਰ ਹੈ। ਤਾਂ ਇਹਨੇ ਰੱਬ ਨੇ, ਕਿਸੇ ਧਰਮ ਨੇ ਨਹੀਂ ਇਹਨੂੰ ਦੱਸਣਾ ਕਿ ਤੂੰ ਕਿੰਨਾ ਕੁ ਰੱਬ ਦੇ ਨੇੜੇ ਹੈ, ਕਿੰਨਾ ਕੁ ਰੱਬ ਦੇ ਤੋਂ ਦੂਰ ਹੈ, ਕਿਉਂਕਿ ਤੈਨੂੰ ਤਾਂ ਆਪਣਾ ਨਜ਼ਰੀਆ, ਆਪਣੀਆਂ ਨਜ਼ਰਾਂ, ਆਪਣੇ ਕਰਮ, ਆਪਣੀ ਸੋਚ ਵਿਚਾਰ ਦੱਸ ਦਿੰਦੀ ਹੈ ਕਿ ਤੂੰ ਰੱਬ ਦੇ ਕਿੰਨਾ ਕੁ ਨੇੜੇ ਹੈ। ਤਾਂ ਸਤਿਗੁਰੂ ਕਹਿੰਦੇ ਨੇ ਜਦ ਵਰਤਾਰਾ ਰੱਬ ਦਾ ਹੈ ਅਤੇ ਉਹਦੇ ਵਿੱਚ ਰੱਬ ਫਿਰ ਪੇਖਣਹਾਰ ਵੀ ਆਪ ਹੈ। ਰੱਬ ਤੋਂ ਕਿਸੇ ਚੀਜ਼ ਦਾ, ਕਿਸੇ ਪ੍ਰਕਾਰ ਦਾ, ਭਾਵੇਂ ਸਾਡਾ ਦੁਨਿਆਵੀ ਹੈ, ਭਾਵੇਂ ਅਧਿਆਤਮਕ ਹੈ, ਅੰਦਰ ਦਾ ਭਾਵੇਂ ਬਾਹਰ ਦਾ ਹੈ, ਰੱਬ ਤੋਂ ਤਾਂ ਕੋਈ ਓਹਲਾ ਰੱਖ ਹੀ ਨਹੀਂ ਸਕਦਾ। ਅਤੇ ਅੱਜ ਤੱਕ ਨਾ ਕਿਸੇ ਨੇ ਰੱਖਿਆ ਕਿ ਰੱਬ ਤੋਂ ਓਹਲਾ ਰੱਖਿਆ ਜਾ ਸਕੇ, ਕੋਈ ਤਰੀਕਾ ਹੋਵੇ। ਰੱਬ ਤੋਂ ਕਿਸੇ ਪ੍ਰਕਾਰ ਦਾ ਓਹਲਾ ਨਹੀਂ, ਕਿਉਂਕਿ ਰੱਬ ਨੇ ਸਾਨੂੰ ਬਣਾਇਆ, ਇਹ ਰੱਬ ਦੀ ਮੌਜ ਹੈ, ਰੱਬ ਦੀ ਖੇਡ ਹੈ, ਰੱਬ ਦੀ ਮਜਬੂਰੀ ਨਹੀਂ ਹੈ। ਰੱਬ ਨੇ ਰਚ ਕੇ ਸਾਨੂੰ ਆਪਣੀ ਖੇਡ ਤੋਂ ਆਨੰਦ ਲੈ ਰਿਹਾ, ਖੇਡ ਲਿਆ। ਹੁਣ ਇਸ ਖੇਡ ਦਾ ਹਿੱਸਾ ਸਤਿਗੁਰੂ ਕਹਿੰਦੇ ਨੇ ਜਿਤਨੇ ਜੀਵ ਨੇ ਸਾਰੇ ਨੇ, ਸਗਲ ਸਮਗਰੀ ਜਾ ਕਾ ਤਨਾ। ਤਨਾ ਹੁੰਦਾ ਸਰੀਰ। ਪਹਿਲਾਂ ਸਾਰਿਆਂ ਦੇ ਵਿੱਚ ਵੇਖਦਾ, ਸਾਰਿਆਂ ਦੇ ਵਿੱਚ ਸਗਲ ਸਮਗਰੀ, ਸਾਰਿਆਂ ਦੇ ਵਿੱਚ ਰੱਬ ਨੇ ਆਪਣਾ ਵਾਸਾ ਕੀਤਾ। ਉਸ ਤੋਂ ਬਾਅਦ ਸਤਿਗੁਰੂ ਕਹਿੰਦੇ ਨੇ ਤਨ ਦੀ ਗੱਲ ਕਰਦੇ ਨੇ, ਕਹਿੰਦੇ ਤਨ ਵੀ ਰੱਬ ਦਾ ਹੀ ਹੈ।
ਬਖਸ਼ਿਆ ਹੋਇਆ ਇਹ ਸਰੀਰ ਜਿਹੜਾ, ਆਪਨ ਜਸ ਆਪ ਹੀ ਸੁਣਨਾ। ਰੱਬ ਸਾਡੇ ਤੋਂ ਸੁਣਨਾ ਕੀ ਚਾਹੁੰਦਾ ਹੈ? ਰੱਬ ਸਾਡੇ ਤੋਂ ਜਸ ਸੁਣਨਾ ਚਾਹੁੰਦਾ ਹੈ, ਜਿਹੜਾ ਇਹਦਾ ਲੋਕ ਸੁਖੀਆ ਕਰੇਗਾ, ਜਿਹੜਾ ਇਹਦਾ ਪਰਲੋਕ ਸੁਹੇਲਾ ਕਰੇਗਾ। ਇਹਦੇ ਨੈਣ, ਇਹਦਾ ਸਰੀਰ ਅਤੇ ਇਹਦਾ ਜ਼ਿੰਦਗੀ ਦਾ ਜੋ ਵੀ ਹਿੱਸਾ ਹੈ, ਸਾਰੇ ਸਫਲੇ ਹੋਣਗੇ ਤਾਂ ਜਦੋਂ ਗੁਰੂ ਦਾ ਜਸ ਕਰੇਗਾ। ਰੱਬ ਤੇਥੋਂ ਸੁਣਨਾ ਚਾਹੁੰਦਾ ਹੈ। ਰੱਬ ਨੇ ਤੇਰਾ ਤਨ ਬਣਾਇਆ, ਰੱਬ ਨੇ ਤੈਨੂੰ ਨੈਣ ਦਿੱਤੇ ਦੁਨੀਆ ਵੇਖਣ ਦੇ ਲਈ, ਰੱਬ ਨੇ ਤੈਨੂੰ ਰਚ ਕੇ ਵਿੱਚ ਆਪਣਾ ਨਿਵਾਸ ਕੀਤਾ, ਸਿਰਫ ਇਹ ਵੇਖਣ ਦੇ ਲਈ, ਸੁਣਨ ਦੇ ਲਈ ਕਿ ਇਹ ਕਿਤਨਾ ਕੁ ਜਸ ਕਰਦਾ, ਇਸ ਰੱਬ ਨੇ ਇਹਨੂੰ ਪੈਦਾ ਕੀਤਾ। ਅਤੇ ਸਭ ਤੋਂ ਵੱਡੀ ਗੱਲ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, 84 ਲੱਖ ਜੂਨ ਹੈ, 84 ਲੱਖ ਜੂਨ ਦਾ ਰੱਬ ਨੇ ਇੱਕ ਮਰਿਆਦਾ ਦੇ ਵਿੱਚ ਪਰੋਇਆ ਸਭ ਨੂੰ। ਹੁਣ ਮਰਿਆਦਾ ਆਵਨ ਜਾਨ ਇੱਕ ਖੇਲ ਬਣਾਇਆ। ਸਤਿਗੁਰੂ ਤਨ ਦਾ ਜ਼ਿਕਰ ਕਰਕੇ, ਇਹਨਾਂ ਨੇਤਰਾਂ ਦਾ ਜ਼ਿਕਰ ਕਰਕੇ, ਆਪਣੇ ਪਸਾਰੇ ਦਾ ਜ਼ਿਕਰ ਕਰਕੇ, ਸਾਡਾ ਜ਼ਿਕਰ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਆਵਨ ਜਾਨ ਇੱਕ ਖੇਲ ਬਣਾ। ਆਉਣਾ ਜਾਣਾ ਰੱਬ ਨੇ ਇੱਕ ਤੇਰਾ ਖੇਡ ਬਣਾ ਦਿੱਤਾ। ਇਹ ਤੇਰੀ ਖੇਡ ਹੈ, ਦੁਨੀਆ ਤੇ ਆਇਆ, ਇਹ ਜਗਤ ਤਮਾਸ਼ਾ ਹੈ, ਦੁਨੀਆ ਤੋਂ ਜਾਣਾ ਹੈ, ਇਹ ਵੀ ਰੱਬ ਦੀ ਤੇਰੀ ਖੇਡ ਹੈ। ਤੇ ਨਾ ਤੇਰੇ ਆਉਣ ਦੇ ਵਿੱਚ ਮਰਜ਼ੀ ਹੈ ਅਤੇ ਨਾ ਤੂੰ ਦੁਨੀਆ ਤੋਂ ਜਾ ਰਿਹਾ ਹੈ, ਨਾ ਤੇਰੀ ਇੱਥੇ ਮਰਜ਼ੀ ਹੈ। ਹਾਂ, ਦੁਨੀਆ ਦੇ ਵਿੱਚ ਜਿੱਥੇ ਤੱਕ ਤੇਰੀ ਸਿਆਣਪ ਹੈ, ਚੰਗਾ ਮੰਦੇ ਦੀ ਪਰਖ, ਜਿੱਥੇ ਤੱਕ ਤੈਨੂੰ ਪਰਖ ਹੈ, ਸਤਿਗੁਰੂ ਕਹਿੰਦੇ ਉਤਨੀ ਕੁ ਤੈਨੂੰ ਅਥਾਰਟੀ ਹੈ। ਨਾ ਜਨਮ ਨਾ ਮਰਨ, ਇਹ ਤੇਰੇ ਹੱਥ ਦੇ ਵਿੱਚ ਨਹੀਂ ਹੈ। ਰੱਬ ਨੇ ਇਹ ਬਸ ਖੇਡ ਬਣਾਈ ਆ, ਆਗਿਆਕਾਰੀ ਕੀਨੀ ਮਾਇਆ। ਹੁਣ ਜੇ ਇਹ ਰੱਬ ਦੀ ਖੇਡ ਹੈ, ਸਾਡੇ ਤਨ ਦੇ ਜ਼ਰੀਏ, ਸਾਡੇ ਮਨ ਦੇ ਜ਼ਰੀਏ, ਸਾਡੇ ਕਰਮਾਂ ਦੇ ਜ਼ਰੀਏ, ਸਾਡੀ ਸੋਚ ਵਿਚਾਰ ਦੇ ਜ਼ਰੀਏ ਰੱਬ ਆਨੰਦ ਲੈ ਰਿਹਾ ਹੈ, ਤਾਂ ਫਿਰ ਰੱਬ ਨੂੰ ਰੱਬ ਤੋਂ ਆਨੰਦ ਕਿਵੇਂ ਲਿਆ ਜਾ ਸਕਦਾ ਹੈ? ਜੇ ਰੱਬ ਸਾਨੂੰ ਰਚ ਕੇ ਆਪਣੀ ਖੇਡ ਬਣਾਈ ਹੈ, ਤਾਂ ਰੱਬ ਦੀ ਖੇਡ ਦਾ ਆਨੰਦ ਕਿਵੇਂ ਲਿਆ ਜਾ ਸਕਦਾ ਹੈ? ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਆਗਿਆਕਾਰੀ ਕੀਨੀ ਮਾਇਆ। ਮਾਇਆ ਹੁੰਦਾ ਜੀ ਰੱਬ ਦੀ ਰਹਿਮਤ। ਤਾਂ ਜਦੋਂ ਰੱਬ ਦੀ ਰਹਿਮਤ ਵਰਸਦੀ ਹੈ, ਉਹਦੀ ਮਾਇਆ ਦੇ ਵਿੱਚ ਉਹਦੇ ਹੁਕਮ ਦੇ ਅਨੁਸਾਰ ਚੱਲ ਕੇ ਮਿਲਦੀ ਹੈ। ਇਹ ਸਤਿਗੁਰੂ ਕਹਿੰਦੇ ਨੇ ਰੱਬ ਦੀ ਮਾਇਆ ਹੈ, ਰੱਬ ਦੀ ਮਾਇਆ ਦੇ ਨਾਲ ਤਾਂ ਹੋਣੀ ਹੈ ਜੇ ਆਗਿਆਕਾਰੀ ਹੋਵੇਂਗਾ, ਗੁਰੂ ਦੇ ਮੁਤਾਬਕ ਚੱਲੇਗਾ, ਗੁਰੂ ਦੇ ਵਚਨਾਂ ਦੇ ਨਾਲ ਚੱਲੇਗਾ, ਫਿਰ ਇਨਸਾਨ ਆਗਿਆਕਾਰੀ ਹੋਇਆ ਜਦੋਂ ਰੱਬ ਨੇ ਰਹਿਮਤਾਂ ਵਰਸਾਉਣੀਆਂ ਨੇ। ਅੱਗੇ ਸਤਿਗੁਰੂ ਕਹਿੰਦੇ ਨੇ, ਸਭ ਕੈ ਮੱਧ ਅਲਿਪਤੋ ਰਹੈ। ਮੱਧ ਕਹਿੰਦੇ ਨੇ ਵਿੱਚ, ਅੰਦਰ।
ਸਾਰਿਆਂ ਦੇ ਅੰਦਰ ਰੱਬ ਦਾ ਨਿਵਾਸ ਇੱਕੋ ਜਿਹਾ ਨਹੀਂ, ਕਿਸੇ ਦੇ ਅੰਦਰ ਘੱਟ ਹੈ, ਕਿਸੇ ਦੇ ਅੰਦਰ ਵੱਧ ਹੈ, ਜਾਂ ਕਿਸੇ ਤੇ ਰੱਬ ਨੇ ਕਿਰਪਾ ਵੱਧ ਕੀਤੀ ਹੈ, ਕਿਸੇ ਤੇ ਘੱਟ ਕੀਤੀ ਹੈ। ਇਹ ਰੱਬ ਦੀ ਮਰਿਆਦਾ ਹੈ। ਜਨਮ ਤੋਂ ਪਹਿਲਾਂ ਵੀ ਸੀ, ਜਨਮ ਤੋਂ ਬਾਅਦ ਵੀ ਹੈ। ਜਨਮ ਦੇ ਦੁਨੀਆ ਤੋਂ ਅਲਵਿਦਾ ਕਹਿਣਾ ਦੁਨੀਆ ਨੂੰ, ਤੋਂ ਬਾਅਦ ਵੀ ਦੁਨੀਆ ਛੱਡ ਕੇ ਜਾਣਾ, ਉਹ ਤੋਂ ਬਾਅਦ ਰੱਬ ਦੀ ਮਾਇਆ ਬਸ। ਰੱਬ ਦੀ ਮਾਇਆ ਉਹਨਾਂ ਦੇ ਲਈ ਮਾਇਆ ਬਣ ਜਾਂਦੀ ਹੈ, ਉਹਨਾਂ ਦੇ ਲਈ ਆਨੰਦ ਬਣ ਜਾਂਦਾ ਹੈ ਜਿਹੜੀ ਰੱਬ ਦੀ ਅਨੁਸਾਰ ਚੱਲਦੇ ਨੇ। ਸਤਿਗੁਰੂ ਕਹਿੰਦੇ ਨੇ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਤੈਨੂੰ ਦੱਸ ਦਿੱਤਾ ਭਾਈ, ਵੇਖਣ ਵਾਲਾ ਵੀ ਉਹੀ ਹੈ, ਦੇਖਣ ਵਾਲਾ ਵੀ ਉਹੀ ਹੈ, ਰਚਣ ਵਾਲਾ ਵੀ ਉਹੀ ਹੈ ਅਤੇ ਖੇਡਣ ਵਾਲਾ ਵੀ ਉਹੀ ਹੈ। ਬਸ ਉਹ ਤਾਂ ਆਨੰਦ ਲੈ ਰਿਹਾ ਖੇਡ ਦਾ, ਅਤੇ ਉਹਦੀ ਖੇਡ ਨੂੰ ਸਮਝਣਾ ਬੜਾ ਮੁਸ਼ਕਲ ਹੈ। ਸਤਿਗੁਰੂ ਕਹਿੰਦੇ ਨੇ, ਜਿਨ੍ਹਾਂ ਨੇ ਸਮਝੇ ਆ, ਮਤਲਬ ਮਹਿਸੂਸ ਕੀਤਾ, ਉਹਨਾਂ ਨੇ ਆਨੰਦ ਲਿਆ ਅਤੇ ਉਹੀ ਅਲਿਪਤੋ ਰਹੇ ਦੁਨੀਆ ਦੇ ਵਿੱਚ, ਫਿਰ ਨਿਰਲੇਪ ਰਹਿੰਦੇ ਨੇ ਕਿ ਤਾਂ ਰੱਬ ਦੀ ਖੇਡ ਹੈ, ਮੈਂ ਇਹ ਵਸਤੂ ਦੇ ਨਾਲ, ਇਸ ਪਦਾਰਥ ਦੇ ਨਾਲ ਬਹੁਤਾ ਮੋਹ ਨਾ ਪਾਵਾਂ। ਸਤਿਗੁਰੂ ਕਹਿੰਦੇ ਨੇ, ਜਗਤ ਮੈਂ ਝੂਠੀ ਦੇਖੀ ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਤਾਂ ਹੀ ਸਤਿਗੁਰੂ ਕਹਿੰਦੇ ਨੇ, ਲਿਪਤੋ ਰਹਿ, ਤੂੰ ਨਿਰਲੇਪ ਰਹਿ ਦੁਨੀਆ ਤੋਂ। ਦੁਨੀਆ ਰੱਬ ਨੇ ਇੱਕ ਖੇਡ ਬਣਾਈ ਹੈ, ਇਸ ਖੇਡ ਦਾ ਆਨੰਦ ਲੈ ਕੇ ਜਾ। ਜੋ ਕਿਛ ਕਹਿਣਾ ਸੋ ਆਪੇ ਕਹੈ। ਸਤਿਗੁਰੂ ਕਹਿੰਦੇ ਨੇ, ਜੇ ਰੱਬ ਦੀ ਖੇਡ ਹੈ ਨਾ, ਰੱਬ ਦੀ ਮਰਿਆਦਾ, ਰੱਬ ਦਾ ਇਸ ਇਨਸਾਨ ਤੇ ਜੋ ਦੁਨੀਆ ਤੇ ਨਿਯਮ ਹੈ, ਦੁਨੀਆ ਤੇ ਮਰਿਆਦਾ, ਇਹ ਤੇ ਵੀ ਲਾਗੂ ਹੈ। ਜੋ ਕਿਛ ਕਹਿਣਾ ਸੋ ਆਪੇ ਕਹੈ। ਹੁਣ ਕਿਹਨੂੰ ਜਾ ਕੇ ਕਹੇਗਾ? ਜਿਹੜੀ ਰੱਬ ਨੇ ਮਰਿਆਦਾ ਬਣਾਈ ਹੈ, ਬੜੇ ਲੰਮੇ ਸਮੇਂ ਤੋਂ ਮਰਿਆਦਾ ਚੱਲੀ ਆ ਰਹੀ ਹੈ, ਇਹ ਮਰਿਆਦਾ ਇੱਦਾਂ ਨਹੀਂ, ਇੱਦਾਂ ਹੋਣੀ ਚਾਹੀਦੀ ਸੀ। ਇੱਦਾਂ ਜਨਮ ਦਾ, ਮੌਤ ਦਾ, ਕਿਸੇ ਕੋਈ ਵੀ ਤਰੀਕਾ ਇਹਦਾ ਰੱਬ ਨੂੰ ਕਹੇ ਇੱਦਾਂ ਨਹੀਂ, ਇੱਦਾਂ ਹੋਣਾ ਚਾਹੀਦਾ ਸੀ। ਸਤਿਗੁਰੂ ਕਹਿੰਦੇ, ਤੂੰ ਆਪਣੇ ਆਪ ਨੂੰ ਕਹਿ ਸਕਦਾ ਕਿ ਮੈਂ ਇੱਦਾਂ ਕਰ ਲਿਆ, ਇੱਦਾਂ ਨਹੀਂ, ਇੱਦਾਂ ਹੋਣਾ ਸੀ। ਰੱਬ ਦੀ ਮਰਿਆਦਾ ਦਾ ਆਗਿਆਕਾਰੀ ਇਹੀ ਹੈ ਕਿ ਰੱਬ ਦੀ ਜੋ ਭਾਣਾ ਵਰਤਦਾ, ਰੱਬ ਜੀ ਜੋ ਵਰਤਾ ਰਹੇ ਨੇ, ਉਹਨੂੰ ਖਿੜੇ ਮੱਥੇ ਪ੍ਰਵਾਨ ਕਰਨਾ ਹੀ ਰੱਬ ਦੀ ਆਗਿਆ ਹੈ। ਆਗਿਆ ਆਵੈ, ਆਗਿਆ ਜਾਏ। ਕੀ ਹੋਵੇਗਾ? ਆਗਿਆ ਦੇ ਵਿੱਚ ਆਇਆ, ਹੁਕਮ ਸੀ ਰੱਬ ਦਾ, ਆਗਿਆ ਦੇ ਵਿੱਚ ਅਸੀਂ ਜਾਂਦੇ ਹਾਂ, ਸਾਡੀ ਤਾਂ ਕੋਈ ਮਰਜ਼ੀ ਨਹੀਂ ਹੈ। ਨਾ ਰੱਬ ਨੇ ਸਾਨੂੰ ਪੁੱਛਿਆ ਭਾਈ ਦੁਨੀਆ ਤੇ ਤੈਨੂੰ ਘੱਲਣ ਲੱਗੇ ਆ, ਅਤੇ ਨਾ ਜਦੋਂ ਸਾਨੂੰ ਲਿਜਾਣਾ ਰੱਬ ਨੇ ਪੁੱਛਣਾ ਤੈਨੂੰ ਭਾਈ ਦੁਨੀਆ ਤੋਂ ਲਿਜਾਣ ਲੱਗੇ ਆ। ਹੁਣ ਜਦ ਸਾਡੀ ਮਰਜ਼ੀ ਨਹੀਂ ਹੈ, ਆਗਿਆ ਉਹਦੀ ਹੋਈ ਗਏ, ਆਗਿਆ ਉਹਦੀ ਹੋਈ ਤਾਂ ਦੁਨੀਆ ਤੇ ਆਏ। ਫਿਰ ਸਤਿਗੁਰੂ ਕਹਿੰਦੇ ਨੇ, ਜਦ ਜੀਵਨ ਤੇਰਾ ਜ਼ਿੰਦਗੀ ਦੇ ਵਿੱਚ ਵਿਚਰੇ ਆ, ਬਸ ਉਹ ਤੇਰਾ ਸੀ ਆਪਣਾ, ਅਤੇ ਉਹ ਸਭ ਕੁਝ ਤੂੰ ਇੱਥੇ ਹੀ ਛੱਡ ਗਿਆ।
ਨਾਲ ਤੇਰੇ ਕੁਝ ਵੀ ਨਹੀਂ ਗਿਆ, ਲਿਜਾਣ ਵਾਲਾ ਤੂੰ ਇਕੱਤਰ ਕੀਤੀ ਹੀ ਨਹੀਂ ਕਿ ਮੈਂ ਇਹ ਦਰਗਾਹ ਦੇ ਵਿੱਚ, ਪਰਲੋਕ ਦੇ ਵਿੱਚ ਇਸ ਨੇ ਸਹਾਈ ਹੋਣਾ ਮੇਰੇ। ਐਦਾਂ ਦੇ ਕਰਮ, ਐਦਾਂ ਦੀ ਸੋਚ ਵਿਚਾਰ ਤੈਨੇ ਬਣਾਈਏ ਨਹੀਂ ਕਿ ਦਰਗਾਹ ਦੇ ਵਿੱਚ ਵੀ ਕੰਮ ਆਵੇਗੀ। ਆਗਿਆਕਾਰੀ ਹੋਣਾ, ਰਜ਼ਾ ਦੇ ਵਿੱਚ ਚੱਲਣਾ, ਆਨੰਦ ਹੀ ਆਨੰਦ ਹੈ। ਜਿਹੜੇ ਆਗਿਆਕਾਰੀ ਬਣਦੇ ਨੇ, ਸੰਸਾਰਕ ਦੁਨੀਆ ਦੇ ਵਿੱਚ ਵਿਚਰਦੇ ਆ, ਕਿਤੇ ਕੋਈ ਕਿਰਤਕਾਰ ਕਰਦਾ ਹੈ, ਪਰਿਵਾਰਕ ਮੈਂਬਰ ਹੈ, ਆਗਿਆ ਦੇ ਨਾਲ ਚੱਲਦਾ ਹੈ, ਸਭ ਕੁਝ ਹੀ ਹੈ। ਖਜ਼ਾਨਾ ਖੋਲ੍ਹ ਕੇ ਰੱਖ ਦਿੱਤਾ ਜਾਂਦਾ, ਭਾਈ ਇਹ ਤਾਂ ਆਗਿਆਕਾਰੀ ਹੈ, ਇਹਨੇ ਬਰਬਾਦ ਥੋੜ੍ਹਾ ਕਰਨਾ ਹੈ। ਜਿਤਨਾ ਕੁ ਆਪਾਂ ਕਹਾਂਗੇ ਇਹਨੇ ਉਤਨਾ ਕੁ ਵਰਤਣਾ ਹੈ, ਜਾਂ ਜਿਹੜੇ ਹਿਸਾਬ ਦੇ ਨਾਲ ਇਹਨੂੰ ਕਹਿ ਦਿੱਤਾ ਇਹਨੇ ਉਸ ਹਿਸਾਬ ਦੇ ਨਾਲ ਚੱਲਣਾ ਹੈ, ਕਿਉਂਕਿ ਸਾਡਾ ਲਾਇਕ ਪੁੱਤਰ ਆਗਿਆਕਾਰੀ ਹੈ। ਬਚਾਅ ਕੀਹਤੋਂ ਕੀਤਾ ਜਾਂਦਾ ਹੈ? ਜਿਹਦਾ ਪਰਿਵਾਰਕ ਮੈਂਬਰ ਹੈ, ਭਾਵੇਂ ਬੱਚਾ ਘਰ ਦਾ, ਕਿ ਇਹਨੇ ਸਭ ਕੁਝ ਉਜਾੜ ਕੇ ਰੱਖ ਦੇਣਾ, ਕਿਉਂਕਿ ਆਗਿਆ ਦੇ ਅਨੁਸਾਰ ਨਹੀਂ ਹੈ। ਹੁਣ ਸਤਿਗੁਰੂ ਇਹਦੇ ਕਰਕੇ ਸਾਨੂੰ ਕਹਿੰਦੇ ਨੇ, ਤੂੰ ਆਗਿਆਕਾਰੀ ਬਣ, ਸਵਾਸ ਦਿੱਤੇ ਨੇ, ਆਗਿਆਕਾਰੀ ਬਣ, ਚੰਗਾ ਸਰੀਰ ਦਿੱਤਾ ਹੈ, ਆਗਿਆਕਾਰੀ ਬਣ, ਤੂੰ ਬੇਪਰਵਾਹ ਹੋ ਗਿਆ। ਆਨੰਦ ਇਹਦੇ ਵਿੱਚ ਹੈ, ਆਗਿਆ ਆਵੈ, ਆਗਿਆ ਜਾਏ, ਨਾਨਕ ਜਾ ਭਾਵੈ ਤਾਂ ਲਏ ਸਮਾਏ। ਹਾਂ, ਇਹ ਰੱਬ ਦੀ ਮਰਜ਼ੀ ਹੈ ਕਿ ਉਹਦੀ ਰਜ਼ਾ ਹੁੰਦੀ ਹੈ ਕਿ ਉਹਨੇ ਆਪਣੇ ਦੇ ਵਿੱਚ ਕਦੋਂ ਲੀਨ ਕਰ ਲੈਣਾ, ਕਦੋਂ ਰੱਬ ਨੇ ਰਹਿਮਤ ਬਰਸਾ ਦੇਣੀ ਹੈ, ਉਹਦਾ ਕੋਈ ਪਤਾ ਨਹੀਂ ਹੈ। ਪਰ ਬਰਸਦੀ ਜ਼ਰੂਰ ਹੈ ਰੱਬ ਦੀ ਰਹਿਮਤ। ਅੱਜ ਬਰਸ ਜੇ, ਭਾਵੇਂ ਕੱਲ੍ਹ ਹੋ ਜੇ, ਰੱਬ ਨੇ ਕਿਰਪਾ ਜ਼ਰੂਰ ਕਰਨੀ ਹੁੰਦੀ ਹੈ। ਸਤਿਗੁਰੂ ਕਹਿੰਦੇ ਨੇ, ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨਾ ਲੱਗੈ ਆਏ, ਜੰਮਣ ਮਰਨਾ ਮਿਟ ਗਿਆ, ਕਾਲੈ ਕਾ ਕਿਛ ਨਾ ਵਸਾਏ। ਫਿਰ ਤਾਂ ਜਨਮ ਮਰਨਾ ਸਭ ਚੁੱਕਿਆ ਜਾਂਦਾ ਹੈ। ਕਾਲੈ, ਕਾਲੈ ਕਹਿੰਦੇ ਨੇ ਮੌਤ ਦਾ ਡਰ, ਇਹ ਵੀ ਮੁੱਕ ਜਾਂਦਾ ਹੈ, ਜਮਾਂ ਦਾ ਡਰ ਵੀ ਮੁੱਕ ਜਾਂਦਾ ਹੈ, ਗੁਰੂ ਦੀ ਖਿਦਮਤ ਕਰਕੇ, ਗੁਰੂ ਦੇ ਅਲਫਾਜ਼ਾਂ ਨੂੰ ਸੁਣ ਕੇ, ਗੁਰੂ ਦੀ ਸੰਗਤ ਕਰਕੇ। ਸਤਿਗੁਰੂ ਕਹਿੰਦੇ, ਇੱਦਾਂ ਦਾ ਬਣ, ਗੁਰੂ ਦੀ ਆਗਿਆ ਦੇ ਅਨੁਸਾਰ ਚੱਲ, ਆਨੰਦ ਹੀ ਆਨੰਦ ਹੈ, ਖੁਸ਼ੀਆਂ ਖੁਸ਼ੀਆਂ ਨੇ। ਜਹ ਜਾਈਐ ਤਹਾਂ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਫਿਰ ਇਹਦਾ ਗੁਰੂ ਦੇ ਨਾਲ ਮਿਲਾਪ ਹੁੰਦਾ ਹੈ, ਆਨੰਦ ਹੁੰਦੀਆਂ ਨੇ, ਬਹਾਰ ਜ਼ਿੰਦਗੀ ਦੀ ਬਣਦੀ ਹੈ, ਆਨੰਦ ਬਣਦਾ ਹੈ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।